ਉਹ ਵੀਰੋ ਅੱਜ ਅਕਾਲੀ ਦਲ ਮਾੜਾ ਹੋ ਗਿਆ ਜੇ ਉਹ ਤਾਂ ਸਾਨੂੰ ਟਿਕਟਾਂ ਮਿਲ ਗਈਆਂ ਹਰੇ ਹੋਏ ਵਜ਼ੀਰ ਬਣ ਗਏ ਭਾਵੇਂ ਕੋਈ ਜਿੱਤਿਆ ਹਰਿਆ ਸਾਰਾ ਸਾਰਾ ਟੱਬਰ ਵਜ਼ੀਰ ਬਣੀ ਗਿਆ ਸਾਰੇ ਸਾਰੇ ਟੱਬਰ ਚੋਣਾ ਲੜੀ ਗਏ ਅਸੀਂ ਸਾਰੇ ਚੰਗੇ ਜਿੱਦਣ ਲੱਗਿਆ ਵੀ ਅੱਜ ਤੱਕ ਕਮਜ਼ੋਰੀ ਆ ਗਈ ਹੁਣ ਤਾਂ ਲੜਾਈ ਲੜਨੀ ਪਊ ਮੜਾਈ ਤਾਂ ਹੈ ਨਹੀਂ ਹੁਣ ਤਾਂ ਲਾਲ ਮਿਰਚ ਖਾਣੀ ਪਊ ਤੇ ਅਸੀਂ ਕਹਿੰਦੇ ਆ ਬਹੁਤ ਮਾੜਾ ਅਕਾਲੀ ਦਲ ਉਹ ਤਾਂ ਕੋਈ ਬਾੜਾ ਹੀ ਨਹੀਂ ਬੰਦਾ ਉਹ ਪਲੇਵਾਨ ਸੋ ਕਾਲੀ ਨੂੰ ਤਾਂ ਨਾ ਨਿੰਦੋ ਇਹ ਤਾਂ ਕੌਮ ਦੀ ਮਾਂ ਪਾਰਟੀ ਐ ਔਰ ਸਾਡੇ ਬਜ਼ੁਰਗਾਂ ਨੇ ਆਏ ਨਹੀਂ ਬੜਿਆ ਕਾਲੀ ਦਲ ਇਹ ਜਿਹੜੇ 5 ਸਾਲ ਮੋਰਚੇ ਚੱਲੇ 1920 ਤੋਂ 25 ਤੱਕ ਉਹ 5 ਸਾਲ ਮੋਰਚਾ ਚ ਘੱਟੋ ਘੱਟ 700 ਦੇ ਕਰੀਬ ਬੰਦਾ ਸ਼ਹੀਦ ਹੋਇਆ ਪਹਿਲਾਂ ਨੜਕਾਣਾ ਸਾਹਿਬ ਦੀ ਧਰਤੀ ਤੇ ਇਕੱਠਾ 150 ਸ਼ਹੀਦ ਹੋਇਆ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਸਿੰਘਾਂ ਨੂੰ ਹਦੈਸ ਸੀ ਕਿ ਕਿਤੇ ਹੱਥ ਨਹੀਂ ਚੱਕਣਾ ਡਾਂਗ ਵੱਜੇ ਘੋੜਾ ਉੱਤੇ ਚੜਜੇ ਬਾਲਾਂ ਤੋਂ ਘੜੀਸ ਲੈਣ ਅੱਗੋਂ ਹਥਰੀ ਚੱਕਣਾ ਇੱਕ ਜਵਾਨ ਸੀ 6 ਫੁੱਟ ਤੋਂ ਜ਼ਿਆਦਾ ਸਵਾ 6 ਫੁੱਟ ਅੰਗਰੇਜ਼ ਸਿਪਾਹੀ ਸੀ ਕੁੱਟ ਕੇ ਉਹ ਥੱਲੇ ਸਿੜਤਾ ਥੱਲੇ ਸਿੜਵਾਦਾ ਵੱਡੇ ਬਹਾਦਰ ਕਾ ਹੁੰਦੇ ਨੇ ਸਿੱਖ ਦੇਖਿਆ ਹੁਣ ਉੱਠਾ ਹੁਣ ਕਿਉਂ ਪਏ ਰੋਈ ਜਾਂਦੇ ਹੋ ਉੱਠਿਆ ਉੱਠ ਗਿਆ ਦਾ ਸੁਣ ਲੈ ਮੇਰੇ ਜਹੇਦਾਰ ਦਾ ਹੁਕਮ ਹੈ ਪਰਨ ਕਰਕੇ ਤੋੜਿਆ ਮੇਰੇ ਜਹੇਦਾਰ ਤੋਂ ਖਵਾ ਦੇ ਦੋ ਪਾੜਾਂ ਰਾਜ ਤੈਨੂੰ ਕਰਦਿਆਂ ਤੇ ਤੂੰ ਮੈਨੂੰ ਸਿੱਖੀ ਆਖੇਗਾ ਕੰਮ ਕੇ ਪਿੱਛੇ ਹਟ ਗਿਆ ਇਹ ਮੈਂ ਨਹੀਂ ਕਹਿੰਦਾ ਇਹ ਅੰਗਰੇਜ਼ ਦੀ ਹਿਸਟਰੀ ਕਹਿ ਰਹੀ ਹੈ ਅੰਗਰੇਜ਼ ਲਿਖਦਾ ਲਿਖਾਰੀ ਇਹ ਤੇ ਜੈਤੋ ਦੇ ਮੋਰਚ ਦੇ ਵਿੱਚੜਾ ਆਖਰੀ ਮੋਰਚਾ ਹੋਇਆ ਪੰਜ-ਪੰਜ ਬੰਦਿਆਂ ਦੇ ਜਥੇ ਹੁੰਦੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿੱਧਕਾ ਜਾਵੇ ਇੱਕ ਬੀਬੀ ਗੋਹੇ ਦਾ ਬੱਠਣ ਲਈ ਜਾਂਦੀ ਸੀ ਕੁਛੜ ਬੱਚਾ ਸੀ ਕਹਿੰਦੇ ਆ ਕੀ ਕਰਦੇ ਨੇ ਇਹ ਕੀ ਗੱਲ ਹੈ ਕਿ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਉਹ ਉੱਥੇ ਜਾਂਦੇ ਨੇ ਸਿੱਟਿਆ ਬਠਲ ਨਾ ਰਲ ਗਈ ਉਹ ਬੀਬੀ ਤੂੰ ਕੀ ਕਰਦਾ ਆਈ ਹੈ ਉੱਥੇ ਗੋਲੀ ਚੱਲੂ ਤੈਨੂੰ ਤਾਂ ਘਰੇ ਵੀ ਨਹੀਂ ਪਤਾ ਕਹਿੰਦੀ ਗੋਲੀ ਚੱਲੂ ਫਿਰ ਤੁਸੀਂ ਖਾਓਗੇ ਮੈਂ ਨਹੀਂ ਖਾ ਸਕਦੀ ਮੂਰੇ ਪੰਜਾਂ ਦੇ ਜਿਵੇਂ ਪਹਿਲਾ ਚ ਨਾਲ ਬਰਾਬਰ ਝੰਡਾ ਫੜ ਲਿਆ ਗੋਲੀ ਚੱਲੀ ਉਤੋਂ ਟਿੱਬੀ ਸਾਹਿਬ ਤੋਂ ਉੱਚਾ ਉਹ ਗੁਰਦੁਆਰਾ ਸਾਹਿਬ ਅੱਜ ਵੀ ਜਾ ਕੇ ਦੇਖੋ ਬੱਚੇ ਦੇ ਲੱਗੀ ਬੱਚਾ ਸ਼ਹੀਦ ਹੋ ਗਿਆ ਅੱਧੀ ਚੁੰਨੀ ਪਾੜੀ ਉੱਤੇ ਪਾ ਕੇ ਤੇ ਝੰਡਾ ਚੱਕ ਕੇ ਤੁਰਪੀ ਪਿੱਛੇ ਪਾਦਰੀ ਬੈਠਾ ਦੁਰਾਬੀ ਨਾਲ ਦੇਖ ਰਿਹਾ ਸੀ ਉਹ ਕਹਿੰਦਾ ਉਹ ਬੰਦ ਕਰੋ ਇਸ ਕੌਮ ਨੂੰ ਕੌਣ ਹਰਾ ਦੋ ਜਿਸ ਕੌਮ ਦੀਆਂ ਬੀਬੀਆਂ ਬੱਚੇ ਤੇ ਕਫਣ ਪਾ ਕੇ ਅੱਗੇ ਝੰਡਾ ਚੱਕ ਕੇ ਤੁਰ ਸਕਦੇ ਆਂ ਬੰਦ ਕਰੋ ਗੋਲੀ ਇਹ ਕੌਮ ਨੂੰ ਕੋਹ ਹਰਾ ਨਹੀਂ ਸਕਦਾ ਉਹ ਆਖਰੀ ਮੋਰਚਾ ਸੀ ਉਹਨਾਂ ਮੋਰਚਾ ਚੋਂ ਅਕਾਲੀ ਦਲ ਨਿਕਲਿਆ ਹੋਇਆ ਔਰ ਡਾਂਗਾ ਖਾਂਦੇ ਫੱਟੜ ਹੁੰਦੇ ਸ਼ਾਹ ਤਾਂ ਦੇ ਕੇ ਅਕਾਲੀ ਦਲ ਬਣਿਆ ਅਕਾਲੀ ਦਲ ਬਲਾਈਆਂ ਵਾਸਤੇ ਨਹੀਂ ਇਕੱਲਾ ਬਣਿਆ ਅੱਜ ਲੋੜ ਆ ਅੱਜ ਅਕਾਲੀ ਦਲ ਮਾੜਾ ਅਸੀਂ ਚੰਗੇ ਆ ਸੋ ਵੀਰੋ ਇੱਕ ਤਾਂ ਮੈਂ ਇਹ ਕਹਿਣੀ ਚਾਹੁੰਨਾ ਮੈਂ ਮੇਰੇ ਸਾਥੀਆਂ ਨੂੰ ਵੀ ਕਹਿਣਾ ਚਾਹੁੰਨਾ ਕੇ ਘੱਟ ਤੋਂ ਘਟਾਪਾ ਆਪਣਾ ਕਹੀਏ ਕਿ ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਜੋ ਸਾਨੂੰ ਕਹਿੰਦਾ ਕਹੀ ਜਾਵੇ ਸਾਡੀ ਡਿਊਟੀ ਹੈ ਜੋ ਗੁਰੂ ਕਿਰਪਾ ਕਰੇ ਸਾਥੋਂ ਸੇਵਾ ਕਰਾਵੇ ਪਾਤੀ ਅਸੀਂ ਓਨੀਕ ਸੇਵਾ ਕਰ ਸਕੀਏ ਉਹ ਸ਼ਕਤੀ ਦੇਵੇ ਇਹ ਮੰਗੀ ਹੈ ਗੁਰੂ ਤੋਂ ਉਹ ਗੁਰੂ ਦੇ ਹੱਥਾਂ ਇਸ਼ਾਰੀਆਂ ਸਕਦੇ ਬੰਦੇ ਦੇ ਹੱਥ ਕੁਝ ਨਹੀਂ ਬੰਦਾ ਕਿਸੇ ਵੇਲੇ ਵੀ ਡੋਲ ਸਕਦਾ ਹੈ ਇਸ ਕਰਕੇ ਵੀਰੋ ਮੇਰੀ ਤੁਹਾਨੂੰ ਬੇਨਤੀ ਹੈ ਨਾ ਤਾਂ ਮੈਂ ਜਾਣਦਾ ਕਿ ਭਗਵੰਤ ਮਾਨ ਕੀ ਕਹਿੰਦਾ ਹੈ ਚੁਟਕਲਿਆਂ ਦੀ ਸਰਕਾਰ ਵਾਲਾ ਨਾ ਮੈਂ ਕਹਿੰਦਾ ਕਾਂਗਰਸ ਕੀ ਕਰ ਗਈ ਹੈ ਤੇ ਨਾ ਮੈਂ ਕਹਿੰਦਾ ਇਹ ਭਰਾ ਸਾਨੂੰ ਜਿਹੜੇ ਬਾਈ ਬੰਜੀਆਂ ਢਾਹੀ ਬੈਠੇ ਨੇ ਕੀ ਕਹਿੰਦੇ ਨੇ ਮੈਂ ਤਾਂ ਇਹ ਕਹਿੰਦਾ ਕਿ ਆਓ ਤੁਸੀਂ ਉਹ ਬਹਾਦਰੋਂ ਜਿਹੜੇ ਜਿਵੇਂ ਕੁੱਪ ਰੀੜੇ ਤੋਂ 3000 ਬੱਚਾ ਸੀ ਨਾ ਤੁਸੀਂ ਉਹ ਹੋ ਜਿਹੜੇ ਇੰਨਾ ਘਾਰਫਸਾ ਚਾਉਂਦੇ ਕਾ ਜਵਾਬੇ ਬਕਾਲੇ ਦੇਖ ਲੈਂਦੇ ਕਿੰਨੀ ਸੰਗਤ ਸੀ ਇਸ ਨੂੰ ਸ਼ਹੀਦ ਜਿਹੜਾ ਹੋਇਆ ਕਰਨ ਸਰਦਾਰ ਕਰਨੈਲਸੋਂ ਹੁਣ ਤਾਂ ਮੈਂ ਕਈ ਥਾਂ ਤੇ ਛੱਡ ਦੇਣਾ ਸਫ਼ਰ ਤੋਂ ਕਰਕੇ ਬਾਲ ਸਾਹਿਬ ਨਾਲ ਹਮੇਸ਼ਾ ਅਸੀਂ ਇਕੱਠੇ ਜਾਂਦੇ ਉੱਥੇ 300 500 700 ਬੰਦਾ ਹੁੰਦਾ ਪਹਿਲੀ ਵਾਰ 4000 ਦੇ ਕਰੀਬ ਉੱਥੇ ਸੀ ਬਾਬੇ ਬਕਾਲੇ ਤੇ ਜਿਹੜੇ ਵੇਲੇ ਅਸੀਂ ਜਾਂਦੇ ਉਸ ਤੋਂ ਵੀ ਵੱਧ ਇਕੱਠ ਸੀ ਮੈਂ ਨਹੀਂ ਜਾ ਸਕਿਆ ਕੱਲ ਸਿਰਫ਼ ਸਫ਼ਰ ਤੋਂ ਡਰਦਾ ਕਿ ਅਜੇ ਇੱਥੇ ਆਉਣਾ ਸੀ ਤੇ ਇੱਥੇ ਵੀ ਲੇਟ ਹੋ ਗਏ ਸੋ ਮੇਰੀ ਹੁਣ ਤੁਹਾਨੂੰ ਬੇਨਤੀ ਹੈ ਕਿ ਕੋਈ ਗੱਲ ਨਹੀਂ ਘਰਾਓ ਨਾ ਜੇ ਕੋਈ ਅਮੀਰ ਆਦਮੀ ਬੱਸਾਂ ਤੇ ਲੈ ਜਾਵੇ ਸਾਰੀਆਂ ਸਰਕਾਰਾਂ ਇੱਕ ਪਾਸੇ ਲੱਗੀਆਂ ਨਾ ਕਾਲੀ ਦੇ ਨੂੰ ਬਦਾਮ ਕਰਨ ਜਿਵੇਂ ਰੋਹਲ ਗਾਂਧੀ ਤੇ 15 ਸਾਲ ਲੱਗੇ ਰਹੇ ਸਾਰੇ ਉਹ ਸਾਰਿਆਂ ਦੇ ਨਾਲ ਕੜ ਕੇ ਅੜ ਕੇ ਖੜ ਗਿਆ ਐਵੇਂ ਹੀ ਕਰ ਪ੍ਰਧਾਨ ਸਾਹਿਬ ਵੀਰ ਸਿੰਘ ਬਾਦਲ ਦੇ ਮਗਰ ਕਿਉਂ ਪਏ ਹੋਏ ਨੇ ਜਿਸ ਬੰਦੇ ਦੇ ਕੋਲੇ ਤਾਕਤ ਨਹੀਂ ਹੁੰਦੀ ਉਹਦਾ ਕੋਈ ਨਾਂ ਨਹੀਂ ਲੈਂਦਾ ਮੋਦੀ ਨੂੰ ਕਿਉਂ ਕਹਾਂ ਦੇ ਕਿ ਦਿਨ ਪ੍ਰਧਾਨ ਮੰਤਰੀ ਹੈ ਇਹਨਾਂ ਨੂੰ ਕਿਉਂ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਵਾਲ ਤੋਂ ਬਾਅਦ ਜਿਹੜੀਆਂ ਸਵਾਈ ਪਾਰਟੀ ਹੁੰਦੀਆਂ ਨੇ ਕਿ ਬਈ ਝਗੜੇ ਪੈਦਾ ਹੋ ਜਾਂਦੇ ਨੇ ਇਥੇ ਝਗੜਾ ਕਿ ਪੈਦਾ ਹੋਇਆ ਸਾਰਿਆਂ ਨੇ ਮੰਨ ਲਿਆ ਕੌਮ ਨੇ ਮੰਨ ਲਿਆ ਤਾਂ ਦਿੱਲੀ ਦੇ ਹਾਲ ਪੈਣ ਲੱਗੇ ਇਹ ਤਾਂ ਕਾਲੀਦਲ ਤਾਂ ਫੇਰ ਚੜ੍ਹਦੀ ਕਲਾ ਜਾਊਗਾ ਤਾਂ ਇਕਤਾ ਹੀ ਤੇ ਤੁਰੀ ਆਉਂਦੀ ਹੈ ਤੇ ਫਿਰ ਦਿੱਲੀ ਵੀ ਲੱਗ ਗਈ ਆ ਚੁਟਕਲੇ ਵਾਲੇ ਵੀ ਲੱਗੇ ਸਾਰੇ ਇਕੱਠੇ ਹੋ ਕੇ ਪੈ ਗਏ ਤੇ ਸਾਰੇ ਹੀ ਖੋਟ ਸੁਬੀਰ ਦੇ ਜੁੱਮੇ ਲਾਉਣ ਲੱਗੇ ਕੋਈ ਨਹੀਂ ਗੁਰੂ ਕਿਰਪਾ ਕਰੋ ਉਹਨੇ ਕਹਿਤਾ ਗੁਰੂ ਮਹਾਰਾਜ ਮੈਥੋਂ ਬਾੜਾ ਕੋਈ ਨਹੀਂ ਬਖਸ਼ ਦੇ ਮੈਨੂੰ ਤੇ ਫਿਰ ਜਦੋਂ ਗੁਰੂ ਅਗੇ ਤੁਸੀਂ ਬਖਸ਼ ਬਖਸ਼ੀਸ਼ ਮੰਗ ਲਓ ਤੇ ਗੁਰੂ ਬਖਸ਼ਣ ਵਾਲਾ ਹੈ ਇਹ ਗੁਰੂ ਸਜ਼ਾ ਦੇਣ ਵਾਲਾ ਨਹੀਂ ਮੈਂ ਕੱਲ ਹੀ ਕਥਾ ਤੁਸੀਂ ਵੀ ਸੁਣਦੇ ਹੋਵੋਗੇ ਉਥੋਂ ਆ ਰਹੀ ਸੀ ਆਪਣੇ ਹਰਿਮੰਦਰ ਸਾਹਿਬ ਤੋਂ ਉਹ ਸੀ ਕਿ 99 ਸਾਲ ਦੀ ਉਮਰ 'ਚ ਇੱਕ ਸੰਤ ਜਾਣ ਲੱਗਿਆ ਬੇਸਵਾ ਦੇ ਕੋਲ ਗਿਆ ਸੀ ਬੇਸਵਾ ਨੂੰ ਆਦਾ ਤੇਰੀ ਦਾੜੀ ਕੁੱਤੇ ਦੀ ਪੂਸ਼ ਵਰਗੀ ਹੈ ਉਹ ਜਦੋਂ ਜਾਣ ਲੱਗਿਆ ਉਹਨੂੰ ਸੱਦ ਲਿਆ ਕਹਿੰਦੇ ਮੈਂ ਤਾਂ ਤੁਹਾਨੂੰ ਰੋਜ਼ ਗਾਲਾਂ ਦਿੰਦੀ ਸੀ ਤੁਸੀਂ ਮੈਨੂੰ ਕਿਉਂ ਸੱਦਿਆ ਇਸ ਵੇਲੇ ਕਹਿੰਦੀ ਭਾਈ ਤਾਂ ਸੱਦਿਆ ਮੇਰੇ 99 ਸਾਲ ਪੂਰੇ ਹੋ ਗਏ ਮੈਂ ਪ੍ਰਮਾਤਮਾ ਦੇ ਚਰਨਾਂ ਜਾਣ ਲੱਗਾ ਮੈਨੂੰ ਐ ਸੀ ਕਿਤੇ ਡੋਲ ਲਾ ਜਾਵਾਂ ਹੁਣ ਮੈਂ ਉਹਦੇ ਕੋਲੇ ਚੱਲਿਆ ਮੈਂ ਡੋਲਦਾ ਨਹੀਂ ਹੁਣ ਮੈਂ ਕਹਿੰਦਾ ਇਹ ਮੇਰੀ ਦਾੜੀ ਪਵਿੱਤਰ ਹੈ ਇਹ ਪੂਛ ਨਹੀਂ ਕਿਉਂਕਿ ਮੈਂ ਗੁਰੂ ਦੇ ਚਰਨਾਂ 'ਚ ਇਹਨੂੰ ਸਾਫ਼ ਲੈ ਕੇ ਚੱਲਿਆ ਦਾੜੀ ਨੂੰ ਇਸਕੇ ਪਤਾ ਨਹੀਂ ਕਰੋਂ ਇਨਸਾਨ ਡੋਲ ਜਾਂਦਾ ਹੈ ਇਹ ਡੋਲਣ ਤੋਂ ਪ੍ਰਮਾਤਮਾ ਬਚਾਉਂਦਾ ਬੰਦੇ ਦੀ ਕੋਈ ਸ਼ਕਤੀ ਨਹੀਂ ਬੈ ਨਹੀਂ ਬੰਦਾ ਕਿ ਬੰਦੇ 'ਚ ਸ਼ਕਤੀ ਹੈ ਜੇ ਤੋ ਆਪਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਆਪਣੇ ਕੋਲ ਕੀ ਤਾਕਤ ਹੈ ਗੁਰੂ ਕੋਲੇ ਤਾਕਤ ਹੈ ਇਸ ਕਰਕੇ ਸਭ ਕੁਝ ਗੁਰੂ ਦੇ ਹੱਥ 'ਚ ਹੈ ਗੁਰੂ ਕਿਰਪਾ ਕਰੂ ਪੰਥ ਕਦੇ ਕਮਜ਼ੋਰ ਨਹੀਂ ਹੋ ਸਕਦਾ ਪੰਤਾ ਉਸ ਵੇਲੇ ਨਹੀਂ ਕਮਜ਼ੋਰ ਹੋਇਆ ਜਦੋਂ ਕੱਲਾ ਬੋਤਾਸੋ ਡਾਂਗ ਲੈ ਕੇ ਖੜ ਗਿਆ ਸੀ ਕਹਿੰਦੇ ਹੈ ਨਹੀਂ ਭਾਲ ਦਿਓ ਸਿੱਖ ਜਗਰੀਆ ਖਾਂ ਕਹਿੰਦਾ 10 ਰੁਪਏ ਬੋਲਾ 10 ਰੁਪਏ ਦੋ ਉਹ ਅੱਜ ਦੇ 1 ਲੱਖ ਵਰਗੇ ਸੀ ਤੇ ਡਾਂਗ ਲੈ ਖੜ ਕੇ ਕਹਿੰਦੇ ਕੋਈ ਨਹੀਂ ਹਲ ਬਾ ਕੇ ਖੜ ਗਿਆ ਆਜੂ ਆ ਬੋਤਾਸੋ ਖੜਾ ਤੁਸੀਂ ਕਿਹਨੇ ਸਿੱਖੀ ਹੈ ਨਹੀਂ ਇਸ ਕਰਕੇ ਵੀਰੋ ਸਿੱਖੀ ਨੂੰ ਕੋਈ ਗੁਰੂ ਦੀ ਹੈ ਸਿੱਖੀ ਨਾ ਤੁਹਾਡੀ ਨਾ ਮੇਰੀ ਆਪਾਂ ਤਾਂ ਬੜੇ ਨਮਾਣੇ ਜਿਹੇ ਆਦਮੀ ਆ ਸਾਰੇ ਸੋ ਗੁਰੂ ਕਿਰਪਾ ਕਰੇ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਆਓ ਜਿਹੜਾ ਸੱਚ ਹੈ ਇਹ ਜੇ ਗੁਰੂਆਂ ਵੇਲੇ 22 ਬਜਿਆਂ ਡਹਿ ਕੇ ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਆ ਉਹ ਤਾਂ ਆਪ ਪ੍ਰਮਾਤਮਾ ਦੇ ਸਰੂਪ ਸਨ ਤੇ ਅੱਜ ਆਪਾਂ ਕੌਣ ਹਲਟਾ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਤੇ ਆਪਾਂ ਨੂੰ ਲੁਕਾਉਣ ਵਾਸਤੇ ਹਜ਼ਾਰ ਝੂਠ ਬਜਦਾ ਰੋਜ਼ ਹਜ਼ਾਰ ਗਾਲ ਨਿਕਲਦੀ ਹੈ ਰੋਜ਼ ਹੁਣ ਕੱਲ ਬੋਲਿਆ ਉਹ ਜਿਹੜਾ ਸਹੀ ਬੱਧੀ ਸਿੱਖਾ ਹੈ ਗੁਰਦੀਪ ਸਿੰਘ ਖੇੜਾ ਹੁਣ ਸੁਣ ਲਓ ਉਹਨੇ ਤਾਂ 35 ਸਾਲ ਕੱਟੇ ਨੇ ਕੀ ਕਹੋਂਗੇ ਉਹਨੂੰ ਉਹਨੇ ਆ ਕੇ ਜਿਹੜਾ ਸਟੇਜ ਤੇ ਬੋਲਿਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਚ ਬੋਲਿਆ ਤੇ ਫਿਰ ਉਹ ਕੱਲਾ ਕੱਲਾ ਅੱਖਰ ਉਹਦਾ ਪੜ ਲਓ ਕੀ ਕਿਹਾ ਉਹਨੇ ਮੈਂ ਨਹੀਂ ਉਧਰ ਆਉਂਦਾ ਟਾਈਮ ਹੋ ਜੂ ਇਸ ਕਰਕੇ ਵੀਰੋ ਮੇਰੀ ਤੁਹਾਨੂੰ ਬੇਨਤੀ ਹੈ ਗੁਰੂ ਕਿਰਪਾ ਕਰੇਗਾ ਆਪਾਂ ਤਕੜੇ ਹੋ ਕੇ ਪਹਿਰਾ ਦੇਣਾ